ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਪੰਜਾਬ ਦੀ ਰਾਜਨੀਤਿਕ ਹਲਚਲ ਇੱਕ ਵਾਰੀ ਫੇਰ ਤਾਜ਼ਾ ਕੱਲ੍ਹ ਤੁਹਾਨੂੰ ਦੇਖਣ ਨੂੰ ਮਿਲੀ ਹੈ, ਖਲਬਲੀ ਮਚੀ ਹੈ, ਕਿਉਂਕਿ ਸਭ ਤੋਂ ਪੰਜਾਬ ਦੀ ਪੁਰਾਣੀ ਪਾਰਟੀ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੀ shiromani akali dal ਪ੍ਰਧਾਨਗੀ ਤੋਂ ਕੱਲ੍ਹ ਆਪਣਾ ਕੁਝ ਸਮੇਂ ਵਾਸਤੇ ਅਸਤੀਫਾ ਦਿੱਤਾ ਕਿ ਨਹੀਂ ਦਿੱਤਾ, ਖੈਰ ਇਹ ਤਾਂ ਹੁਣ ਦੋਗਲੀ ਗੱਲ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਕਿਤੇ ਨਾ ਕਿਤੇ Balwinder SinghBhunder ਦੇ ਸੀਨੀਅਰ ਲੀਡਰ ਹੈ shiromani akali dal, ਉਹਨਾਂ ਨੂੰ ਕਾਰਜਕਾਰੀ ਪ੍ਰਧਾਨ shiromani akali dal ਦਾ ਕੱਲ੍ਹ ਬਣਾਤਾ, ਕਿਉਂਕਿ ਸੁਖਬੀਰ ਸਿੰਘ ਬਾਦਲ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪੇਸ਼ ਹੋਣਗੇ, ਕਿਉਂਕਿ ਵਿਗਤ ਦਿਨੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀਆਂ ਹੋਈਆਂ ਸੀ ਉਹਦਾ ਆਪਣਾ ਜ਼ਿੰਮਾ ਲੈ ਕੇ ਉੱਥੇ ਆਪਣੀ ਜਿਹੜੀ ਮਾਫੀ ਮੰਗੀ ਸੀ, ਉਹਦਾ ਅੱਜ ਫੈਸਲਾ ਹੋ ਗਿਆ। ਜਿਹੜੇ ਪੰਜ ਸਿੰਘ ਸਾਹਿਬਾਨ ਹੋਣਗੇ ਅੱਜ ਉਸ ਦਾ ਫੈਸਲਾ ਕਰਨਗੇ। ਕਿਤੇ ਕਿਤੇ ਆ ਕੇ ਜਿਹੜੀ ਪ੍ਰਧਾਨਗੀ ਕਾਰਜਕਾਰੀ ਪ੍ਰਧਾਨ ਜਿਹੜਾ Balwinder SinghBhunder ਨੂੰ ਬਣਾਇਆ ਗਿਆ, ਕਿਤੇ ਇਸ ਗੱਲ ਨੂੰ ਲੈ ਕੇ ਸਾਰੀ ਸਿਆਸੀ ਪਾਰਟੀਆਂ ਵਿੱਚ ਇੱਕ ਖਲਬਲੀ ਮਚੀ ਹੋਈ ਹੈ, ਕਿਉਂਕਿ ਪੱਕੇ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਆਪਣੀ shiromani akali dal ਪ੍ਰਧਾਨਗੀ ਤੋਂ ਰਿਜ਼ਾਈਨ ਨਹੀਂ ਕੀਤਾ। ਤਾਂ ਕਿਤੇ ਕਿਤੇ ਆ ਕੇ ਹਰ ਪਾਰਟੀਆਂ ਇਸ ਉੱਤੇ ਆਪਣੇ ਆਪਣੇ ਬਿਆਨ ਜਾਂ ਟਿੱਪਣੀ ਦੇ ਰਹੇ। ਮੈਂ ਇਸ ਟਾਈਮ ਮੌਜੂਦਾ ਲੁਧਿਆਣਾ ਤੋਂ ਹੀ ਵਿਧਾਇਕ Ashok Parashar Pappi, ਗੱਲਬਾਤ ਕਰਾਂਗੇ। ਪੱਪੀ, ਕਿਸ ਤਰ੍ਹਾਂ ਦੇਖਦੇ ਹੋ shiromani akali ਦੇ ਪ੍ਰਧਾਨ ਕਾਫੀ ਸਮੇਂ ਤੋਂ ਅਟਕਲਾਂ ਜਾਂਦੀ ਹੈ ਵੀ ਸੁਖਬੀਰ ਸਿੰਘ ਬਾਦਲ, ਕਿਉਂਕਿ shiromani akali dal ਦੋ ਫਾੜ ਹੋਈ ਹੈ, ਸੀਨੀਅਰ ਕਾਫੀ ਜਿਹੜੇ ਲੋਕ ਹੈ ਉਹ ਰਿਜ਼ਾਈਨ ਆਪਣੇ ਪਾਰਟੀ ਛੱਡ ਕੇ ਵਿਰੋਧ ਵੀ ਕੀਤਾ ਤੇ ਪਾਰਟੀ ਛੱਡਤੀਆਂ, ਤੇ ਇਸ ਦੇ ਬਾਵਜੂਦ shiromani akali dal ਦੇ ਪ੍ਰਧਾਨ ਨੇ ਕੱਲ੍ਹ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਰਿਜ਼ਾਈਨ ਕੀਤਾ, ਦੇਖਦੇ ਹੋ ਵੀ Balwinder SinghBhunder ਨੂੰ ਕਾਰਜਕਾਰੀ ਪ੍ਰਧਾਨ ਬਣਾਇਆ, ਕੀ ਲੱਗ ਰਿਹਾ ਵੀ ਇਹ ਥੋੜ੍ਹਾ ਦੋ ਤਰਫਾ ਫੈਸਲਾ ਲਿੱਤਾ ਗਿਆ?
ਦੇਖੋ, ਲੋਕ ਦਿਖਾਵੇ ਲਈ ਸੁਖਬੀਰ ਬਾਦਲ ਹੋਣੀ ਜੋ ਮਰਜ਼ੀ ਕਰੀ ਜਾਣ। ਅੱਜ ਲੋਕਾਂ ਦੇ ਰਿਜੈਕਟ ਕੀਤੇ ਹੋਏ ਲੋਕ ਆਪਣੇ ਆਪ ਨੂੰ ਪਾਕ ਸਾਫ਼ ਦਿਖਾਉਣ ਲਈ ਇੱਕ ਟੈਂਪਰੇਰੀ ਪ੍ਰਧਾਨ ਲਾ ਕੇ ਕਾਰਜਕਾਰੀ ਭੂੰਦੜ ਸਾਹਿਬ ਨੂੰ ਲਾਇਆ ਵਾ, ਔਰ ਉਹ ਸਾਰੇ ਲੋਕ ਜਾਣਦੇ ਆ, ਪੰਜਾਬ ਦੇ ਲੋਕਾਂ ਨੂੰ ਪਤਾ ਵਾ ਵੀ ਇਹਨਾਂ ਨੂੰ ਕੁਰਸੀ ਨਾਲ ਇੰਨਾ ਮੋਹ ਆ ਬਾਦਲ ਪਰਿਵਾਰ ਨੂੰ, ਇਹ ਕੁਰਸੀ ਨਹੀਂ ਛੱਡ ਸਕਦੇ। ਜੋ ਇਹਨਾਂ ਦੇ ਮਨ ਦੀ ਗੱਲ ਆ, ਪੰਜਾਬ ਦਾ ਜਿੰਨਾ ਮਰਜ਼ੀ ਨੁਕਸਾਨ ਹੋ ਜਵੇ, ਪੰਜਾਬ ਦੇ ਲੋਕਾਂ ਦਾ ਇਹਨਾਂ ਨੇ ਨੁਕਸਾਨ ਕੀਤਾ ਵੀ ਆ। 3.5 ਕਰੋੜ ਲੋਕਾਂ ਨੇ ਜਦੋਂ ਇਹਨਾਂ ਨੂੰ ਹੁਣ ਆਪਣੇ ਸਿਸਟਮ ਤੋਂ ਬਾਹਰ ਕੱਢਤਾ, ਅੱਜ ਇਹ ਹੱਥ ਮਾਰਦੇ ਫਿਰਦੇ ਆ ਵੀ ਕਿਸੇ ਤਰੀਕੇ ਸਾਡੇ ਹੱਥ 'ਚ ਕੋਈ ਕਿਨਾਰਾ ਆ ਜਾਵੇ, ਪਰ ਇਹ ਡੁੱਬਦੀ ਬੇੜੀ ਆ, ਇਹਦੇ ਵਿੱਚ ਹੁਣ ਕੋਈ ਬਹਿਣ ਨੂੰ ਤਿਆਰ ਨਹੀਂ। ਜਿੰਨਾ ਮਰਜ਼ੀ ਇਹ ਭੂੰਦੜ ਸਾਹਿਬ ਨੂੰ ਟੈਂਪਰੇਰੀ ਲਾ ਲੈਣ, ਚਾਹੇ ਸੁਖਬੀਰ ਬਾਦਲ ਹੋਣੀ ਹੁਣ ਜਿੰਨੀਆਂ ਮਰਜ਼ੀ ਕਰ ਲੈਣ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਬਾਰੇ ਪੂਰਾ ਗਿਆਨ ਆ।
ਪੱਪੀ ਜੀ, ਇੱਕ ਝੁੰਡਾ ਰਿਪੋਰਟ ਆਈ ਸੀ ਜਿਹਦੇ ਵਿੱਚ ਉਹ 'ਚ ਵੀ ਸਪਸ਼ਟ ਲਿਖਿਆ ਗਿਆ, ਕਿਹਾ ਗਿਆ ਸੀ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ, ਸ਼੍ਰੋਮਣੀ ਪ੍ਰਧਾਨਗੀ ਤੋਂ ਆਪਣਾ ਰਿਜ਼ਾਈਨ ਕਰਨਾ ਚਾਹੀਦਾ ਪਾਰਟੀ ਤੋਂ, ਲੇਕਿਨ ਉਸ ਸਮੇਂ ਨਹੀਂ ਕੀਤਾ ਗਿਆ। ਤਾਂ ਹੁਣ ਕੀ ਲੱਗ ਰਿਹਾ, ਸਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਮਾਫੀ ਮੰਗੀ ਸੀ ਪੇਸ਼ ਹੋ ਕੇ, ਕੀ ਉਹਦਾ ਫੈਸਲਾ ਅੱਜ ਆਊਗਾ? ਉਹ ਤਾਂ ਬਾਅਦ ਦਾ ਕੰਮ ਹੈ, ਲੇਕਿਨ ਕਿਤੇ ਨਾ ਜਾ ਕੇ ਟੈਂਪਰੇਰੀ ਤੌਰ ਤੇ ਜਿਹੜੀ ਰਿਜ਼ਾਈਨ ਕਰਨਾ, ਕੀ ਲੱਗਦਾ ਵੀ ਇਹ ਕੋਈ ਸਿਆਸਤ ਦੀ ਨਵੀਂ ਚਾਲ ਵੀ ਹੋ ਸਕਦੀ?
ਦੇਖੋ, ਸਾਡੇ ਮਾਫੀ ਮੰਗ ਲੈਣ, ਕੁਛ ਕਰ ਲੈਣ, ਜਦੋਂ ਪੰਜਾਬ ਦੇ ਅੰਦਰ ਇਹੋ ਜਿਹੇ ਸਿਸਟਮ ਨੂੰ ਰਾਜਪਾਟ ਹੋਮ ਮਿਨਿਸਟਰ ਸੀਗੇ ਸੁਖਬੀਰ ਬਾਦਲ ਹੋਣੀ, ਉਸ ਅਫਸਰਾਂ ਨੂੰ ਇਹਨਾਂ ਲੋਕਾਂ ਨੇ ਉਸ ਵੇਲੇ ਇਜਾਜ਼ਤਾਂ ਦਿੱਤੀਆਂ, ਉਦੋਂ ਆਜ਼ਾਦੀਆਂ ਦਿੱਤੀਆਂ ਜਦੋਂ ਲੋਕਾਂ ਨਾਲ ਲੋਕਾਂ ਦਾ ਰੋਸ ਸੀ ਉਹਦੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀ ਦੇ ਜਿਹੜੇ ਰਾਖਸ਼ ਬੁੱਧੀਆਂ ਨੇ ਇਹੋ ਜਿਹਾ ਕੰਮ ਕੀਤਾ ਸੀਗਾ, ਉਹ ਰਾਖਸ਼ਾਂ ਨੂੰ ਉਦੋਂ ਫੜਨ ਦਾ ਸਮਾਂ ਸੀ, ਉਹਨਾਂ ਨੂੰ ਉਹਨਾਂ ਦੀ ਸਜ਼ਾ ਦੇਣ ਦਾ ਸਮਾਂ ਸੀ। ਉਦੋਂ ਤਾਂ ਇਹਨਾਂ ਨੇ ਉਸ ਗੱਲ ਵੱਲ ਧਿਆਨ ਨਹੀਂ ਕੀਤਾ। ਹੁਣ ਜਦ ਲੋਕਾਂ ਨੇ ਪੂਰਾ 100% ਇਹਨਾਂ ਤੋਂ ਜਵਾਬ ਮੰਗ ਲਿਆ ਵੀ ਜਵਾਬ ਦਿਓ, ਉਦੋਂ ਤੁਹਾਡੇ ਰਾਜਪਾਟ ਦੇ ਵਿੱਚ ਇਹ ਇਹੋ ਜਿਹਾ ਮਾੜੀਆਂ ਹਰਕਤਾਂ ਕਿਉਂ ਹੋਈਆਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਇਸ਼ਟ ਨਾਲ ਜਦੋਂ ਇਹਨਾਂ ਦੀਆਂ ਪਾਵਰਾਂ ਸੀਗੀਆਂ, ਇਹਨਾਂ ਨੇ ਉਦੋਂ ਇਹ ਨਹੀਂ ਦੇਖਿਆ ਵੀ ਸਾਡੇ ਇਸ਼ਟ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਇਹੋ ਜਿਹਾ ਘਿਨਾਉਣਾ ਹਰਕਤਾਂ ਹੋ ਰਹੀਆਂ, ਉਦੋਂ ਅਫਸਰਾਂ ਨੂੰ ਅੱਖਾਂ ਮੀਚ ਕੇ ਬੈਠੇ ਸੀ। ਅੱਜ ਇਹ ਉਹਨਾਂ ਗੱਲਾਂ ਦੇ ਵਿੱਚ ਅੱਜ ਟੈਂਪਰੇਰੀ ਪ੍ਰਧਾਨ ਬਣਾ ਲੈਣ, ਕੁਛ ਕਰ ਲੈਣ। ਹੁਣ ਪੰਜਾਬ ਦੇ ਲੋਕ ਇਹਨਾਂ ਨੂੰ ਜਾਣ ਚੁੱਕੇ, ਇਹਨਾਂ ਦੀ ਹੁਣ ਕਾਠ ਦੀ ਹਾਂਡੀ ਨਹੀਂ ਚੜ੍ਹਨੀ ਦੁਬਾਰਾ।
ਤੇ ਕਿਸ ਤਰ੍ਹਾਂ ਦੇਖਦੇ ਹੋ shiromani akali dal ਨੂੰ ਇੱਕ ਪੰਥਕ ਪਾਰਟੀ ਦੇ ਰੂਪ ਨਾਲ ਵੀ ਦੇਖਿਆ ਜਾਂਦਾ ਤੇ ਪੰਥਕ ਲੋਕ ਵੀ ਚਾਹੁੰਦੇ ਸੀ, ਇਹ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਰਾਮ ਰਹੀਮ ਨੂੰ ਮਿਲ ਕੇ ਆਏ ਸੀ, ਉੱਥੇ ਗੱਲਬਾਤ ਕੀਤੀ ਸੀ, ਤਾਂ ਕਿਵੇਂ ਲੱਗਦਾ ਵੀ ਉਹੀ ਗੱਲ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਗਲੇ ਦੀ ਹੱਡੀ ਬਣ ਗਿਆ ਤੇ ਹੁਣ ਉਹਨਾਂ ਨੂੰ ਇੱਕ ਉੱਥੇ ਜਾ ਕੇ ਮਾਫੀ ਮੰਗਣੀ ਪਈ ਆ, ਜਾਂ ਹੁਣ ਅੱਜ ਉਹਦਾ ਫੈਸਲਾ ਆਊਗਾ, ਕੀ ਫੈਸਲਾ ਆਊਗਾ ਤੇ ਬਾਅਦ ਦਾ ਨਿਰਣੈ, ਲੇਕਿਨ ਕਿਤੇ ਕਿਤੇ ਆ ਕੇ ਸ਼੍ਰੋਮਣੀ ਪੁਰਾਣੇ ਟਕਸਾਲੀ ਜਿਹੜੇ ਅਕਾਲੀ ਸੀ ਉਹਨਾਂ 'ਚ ਕਾਫੀ ਗੁੱਸਾ ਸੀ ਵੀ ਇਹ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਰਾਮ ਰਹੀਮ ਕੋ ਗਏ ਸੀ।
ਨਹੀਂ, ਉਦੋਂ ਉਹ ਵੀ ਜਿਹੜੇ ਪੁਰਾਣੇ AkaliDal ਵਾਲੇ ਆ, ਉਦੋਂ ਉਹ ਵੀ ਸਰਕਾਰ ਦਾ ਹਿੱਸਾ ਸੀਗੇ, ਉਦੋਂ ਉਹਨਾਂ ਦਾ ਵੀ ਹੱਕ ਬਣਦਾ ਸੀਗਾ, ਉਦੋਂ ਆਵਾਜ਼ ਉਠਾਉਂਦੇ, ਲਾਹੁੰਦੇ ਸੁਖਬੀਰ ਬਾਦਲ ਨੂੰ।
ਹੁਣ ਵੀ ਛੱਡ ਕੇ ਪਾਰਟੀਆਂ, ਬੀਬੀ ਜਗੀਰ ਕੌਰ ਹੋ ਗਈ ਆ, ਢੀਂਡਸਾ ਸਾਹਿਬ ਹੋ ਗਏ, ਇੰਨੇ ਸੀਨੀਅਰ ਜਿਹੜੇ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੇ ਖਾਸ ਉਹ ਨਾਲ ਚੱਲਦੇ ਸਾਥੀ ਸੀ, ਬਿਲਕੁਲ ਪਾਰਟੀ ਉਹ ਛੱਡਤਾ। ਆਖਰ ਇੰਨਾ ਵੱਡਾ ਦਰਦ ਰਿਹਾ, ਪਾਰਟੀ ਛੱਡਤੀ ਇੰਨੇ ਸਾਲਾਂ ਦੀ, ਇੰਨਾ ਯੋਗਦਾਨ ਰਿਹਾ ਢੀਂਡਸਾ ਪਰਿਵਾਰ ਦਾ ਵੀ ਰਿਹਾ, ਪ੍ਰੇਮ ਸਿੰਘ ਚੰਦੂ ਮਾਜਰਾ ਵੀ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਵੀ ਇੱਦਾਂ ਦੀ ਪਾਰਟੀ ਛੱਡਣੀ?
ਦੇਖੋ, ਜਦੋਂ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਆ, ਉਦੋਂ ਇਹ ਉਦੋਂ ਪਾਰਟੀ ਦਾ ਹਿੱਸਾ ਸੀਗੇ ਜਿਹੜੇ ਲੋਕ, ਚੰਦੂ ਮਾਜਰਾ, ਬੀਬੀ ਜਗੀਰ ਕੌਰ। ਉਦੋਂ ਇਹਨਾਂ ਨੂੰ ਚਾਹੀਦਾ ਸੀਗਾ ਜਦੋਂ ਸੁਖਬੀਰ ਬਾਦਲ ਨੂੰ ਕਹਿੰਦੇ ਵੀ ਆਹ ਜਿਹੜੇ ਅਫਸਰਾਂ ਦੀ ਹਾਜ਼ਰੀ ਦੇ ਵਿੱਚ ਹੋਇਆ, ਜਿਹੜੇ ਅਫਸਰਾਂ ਨੇ ਇਸ ਕੰਮ ਨੂੰ ਇਲਜ਼ਾਮ ਦਿੱਤਾ ਵਾ, ਗੋਲੀਆਂ ਚਲਾ ਕੇ ਦੋ ਬੱਚੇ ਸ਼ਹੀਦ ਕੀਤੇ ਆ, ਉਦੋਂ ਅਫਸਰਾਂ ਨੂੰ ਕਹਿੰਦੇ ਵੀ ਅਸੀਂ ਰਿਜ਼ਾਈਨ ਕਰਨ ਲੱਗੇ ਆ, ਸੁਖਬੀਰ ਬਾਦਲ ਨੂੰ ਕਹਿੰਦੇ, ਉਦੋਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਸੀ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਾ ਹੁੰਦੀ। ਜੇ ਉਦੋਂ ਇਹ ਵੀ ਆਵਾਜ਼ ਚੱਕਦੇ ਤੇ ਸੁਖਬੀਰ ਬਾਦਲ ਦੀ ਵੀ ਜਿਹੜੀ ਅਕਲ ਸੀ ਉਦੋਂ ਟਿਕਾਣੇ ਆ ਜਾਣੀ ਸੀਗੀ। ਉਦੋਂ ਇਹ ਕੰਮ ਅੱਗੇ ਨਹੀਂ ਵਧਣਾ ਸੀਗਾ, ਉਦੋਂ ਕੰਮ ਬੰਦ ਕਰਨ ਦਾ ਮੌਕਾ ਸੀ। ਉਹਨਾਂ ਰਾਖਸ਼ ਬੁੱਧੀਆਂ ਨੂੰ ਸਮਾਂ ਦਿੱਤਾ ਇਹਨਾਂ ਲੋਕਾਂ ਨੇ।
ਕਿਸ ਤਰ੍ਹਾਂ ਦੇਖਦੇ ਹੋ ਇਸ ਟਾਈਮ ਪੰਜਾਬ ਦੀ ਸਭ ਤੋਂ ਪੁਰਾਣੀ ਜਿਹੜੀ ਟਕਸਾਲੀ, ਸਭ ਤੋਂ ਪੰਥਕ ਜਿਹੜੀ ਪਾਰਟੀ shiromani akali dal, ਇਸ ਟਾਈਮ ਬਿਲਕੁਲ ਤਿੱਤਰ ਤੀਲਾ ਤੀਲਾ ਹੀ ਹੋ ਗਈ ਹੈ। ਲੱਗ ਰਿਹਾ ਵੀ ਹੁਣ ਇਹ ਉੱਠੇ ਅੱਗੇ ਕੀ ਰਹੂਗਾ ਇਹਦਾ ਇਤਿਹਾਸ, ਵੀ ਉੱਠੂਗੀ ਪਾਰਟੀ ਕਿ ਫਿਰ ਇਸ ਤਰ੍ਹਾਂ ਦੇ ਹਾਲਾਤ ਰਹਿਣਗੇ?
ਦੇਖੋ, ਉੱਠਣਾ ਜਾਂ ਤੀਲਾ ਤੀਲਾ ਹੋਣਾ ਇਹ ਲੋਕਾਂ ਦੀ ਆਵਾਜ਼ ਨਾਲ ਹੁੰਦਾ ਵਾ। ਇਹ ਲੋਕ ਨੇ, ਲੋਕ ਸ਼ਕਤੀ ਦੇ ਵਿੱਚ ਲੋਕਤੰਤਰ, ਤਾਂ ਹੀ ਤਾਂ ਲੋਕਤੰਤਰ ਭਾਰਤ ਵਰਗਾ ਲੋਕਤੰਤਰ ਕਿਤੇ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ। ਇਹ ਲੋਕਾਂ ਦੀ ਸ਼ਕਤੀ ਹੁੰਦੀ ਆ। ਇਹੀ ਲੋਕ ਕੁਰਸੀਆਂ ਤੇ ਬਿਠਾਉਂਦੇ ਆ, ਇਹੀ ਲੋਕ ਅੱਜ ਤੀਲਾ ਤੀਲਾ ਕਰੀ ਫਿਰਦੇ ਆ ਇਹਨਾਂ ਨੂੰ। ਇਹ ਲੋਕਾਂ ਦੀ ਤਾਕਤ ਆ। ਇਹ ਤਾਂ ਸਾਡੇ ਲਈ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਕਿੱਧਰੋਂ ਕੀ ਫੜ ਕੇ ਲਿਆਂਦਾ, ਕਿੱਧਰੋਂ ਕੀ। ਅੱਜ ਪਤਾ ਲੱਗ ਗਿਆ ਸਰਦਾਰ ਭਗਵੰਤ ਸਿੰਘ ਮਾਨ ਕਿਵੇਂ ਕੰਮ ਕਰ ਰਿਹਾ ਲੋਕਾਂ ਦੇ ਵਿੱਚ। ਇਹਨਾਂ ਨੂੰ ਇਹ ਵੀ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ ਸੀ। ਇਸ ਕਰਕੇ ਅੱਜ ਜੋ ਕੁਝ ਹੋ ਰਿਹਾ ਵਾ, ਜੋ ਇਹਨਾਂ ਨੇ ਬੀਜਿਆ ਉਹ ਵੱਢ ਰਹੇ ਆ।
ਇੱਕ ਲਾਸਟ ਸਵਾਲ ਹੈ, ਕੀ ਲੱਗ ਰਿਹਾ ਵੀ ਪੱਕੇ ਤੌਰ ਤੇ ਹੀ ਸੁਖਬੀਰ ਸਿੰਘ ਬਾਦਲ ਨੂੰ ਹੁਣ shiromani akali dal ਪ੍ਰਧਾਨਗੀ ਪਦ ਤੋਂ ਅਸਤੀਫਾ ਦੇਣਾ ਚਾਹੀਦਾ ਸੀ?
ਦੇਖੋ, ਦੇਣਾ ਨਾ ਦੇਣਾ ਉਹ ਉਹਨਾਂ ਦੀ ਆਪਣੀ ਸੋਚ ਆ, ਉਹਦੇ ਲਈ ਸਾਡਾ ਕੋਈ ਹੈ ਨਹੀਂਗਾ ਕਹਿਣ ਦਾ ਮਤਲਬ। ਮੈਂ ਤਾਂ ਇਹ ਕਹਿਣਾ ਵਾ ਜਦੋਂ ਲੋਕ ਅਸਤੀਫਾ ਦੇਣ ਨਾ ਦੇਣ, ਜੇ ਮੈਂ ਇਕੱਲਾ ਹੀ ਆਪਣੇ ਆਪ ਨੂੰ ਪਾਵਰਫੁਲ ਸਮਝੀ ਜਾਵਾਂ ਤੇ ਲੋਕ ਮੈਨੂੰ ਸਮਝਣ ਨਾ ਕੁਛ। ਸੁਖਬੀਰ ਬਾਦਲ ਦੇ ਅੱਜ ਉਹ ਹਾਲਾਤ ਹੋ ਗਏ ਹੋਏ ਆ, ਇਕੱਲਾ ਜੋ ਮਰਜ਼ੀ ਸੋਚੀ ਜਾਵੇ ਪਰ ਲੋਕ ਨਹੀਂ ਉਹਦੇ ਨਾਲ ਜੁੜਦੇ ਹੁਣ, ਇਹ ਮੈਨੂੰ ਪਤਾ ਵਾ।
ਬਹੁਤ ਬਹੁਤ ਸ਼ੁਕਰੀਆ। ਸੋ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੁਆਰਾ ਜਿਹੜਾ BalwinderSinghBhunder ਨੂੰ ਜਿਹੜਾ ਕਾਰਜਕਾਰੀ ਤੌਰ ਤੇ ਪ੍ਰਧਾਨ ਬਣਾਤਾ ਤੇ ਉਸੇ ਉੱਤੇ ਆਮ ਆਦਮੀ ਪਾਰਟੀ ਦੇ ਵਿਧਾਇਕ Ashok Parashar Pappi ਨੇ ਬਿਲਕੁਲ ਜਿਹੜਾ ਠੋਕਵਾਂ ਜਵਾਬ ਦਿੱਤਾ। ਕਿਤੇ ਨਾ ਕਿਤੇ ਆ ਕੇ ਪੰਜਾਬ ਦੀ ਜਨਤਾ ਉਹਨਾਂ ਦੇ ਕੰਮ ਨੂੰ ਤੇ ਪਿੱਛੇ ਸਰਕਾਰਾਂ ਦੇ ਕੀਤੇ ਕੰਮ ਨੂੰ ਵੀ ਜਾਣਦੀ। ਕਿਤੇ ਕਿਤੇ ਆ ਕੇ ਇਸ ਟਾਈਮ ਸੁਖਬੀਰ ਸਿੰਘ ਬਾਦਲ ਜਿਹੜੀ ਪਾਰਟੀ ਜਿਹੜਾ ਸ਼੍ਰੋਮਣੀ ਅਕਾਲੀ ਤਿੱਤਰ ਬਿੱਤਰ ਹੋਈ ਹੈ, ਕਿਤੇ ਕਿਤੇ ਆ ਕੇ ਕਿਸੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਸੁਖਬੀਰ ਬਾਦਲ ਦਾ ਕਿਸੇ ਨਾ ਕਿਤੇ ਆ ਕੇ ਕਸੂਰ ਵੀ ਮੰਨਦੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।